ਜਿਮਨੀ ਚੋਣਾਂ ਨੂੰ ਲੈ ਕੇ ਜਿਹੜੀ ਸਿਆਸਤ ਹੈ ਦਿਨ ਬਰ ਦਿਨ ਗਰਮਾਂਦੀ ਹੋਈ ਨਜ਼ਰ ਆ ਰਹੀ। ਸੋ ਬਿਲਕੁਲ ਗੱਲਬਾਤ ਕਰਨ ਦੇ ਲਈ ਸੈਂਟਰ ਹਲਕੇ ਤੋਂ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਸਾਡੇ ਨਾਲ ਹੈ, ਜਿਹੜੀ ਗੱਲਬਾਤ ਹੈ ਉਹ ਕਰ ਲੈਂਦੇ ਆ। ਐਮਐਲਏ ਸਾਹਿਬ, ਤੁਸੀਂ ਕਿਸ ਕਹਿੰਦੇ ਹੋ, ਜਿਹੜੀ ਸਿਆਸਤ ਹੈ ਦਿਨ ਬਰ ਦਿਨ ਗਰਮਾਂਦੀ ਹੋਈ ਜਾ ਰਹੀ, ਭਾਵੇਂ ਅ, ਅ, ਭਾਰਤ ਭੂਸ਼ਣ ਆਸ਼ੂ ਦੀ ਗੱਲ ਕਰ ਲਈਏ ਤੇ ਉਹਨਾਂ ਦੇ ਘਰ ਦੇ ਵਿੱਚ ਅ, ਰਾਜਾ ਵੜਿੰਗ ਜੋ ਕਿ ਪੰਜਾਬ ਪ੍ਰਧਾਨ ਨੇ, ਉਹ ਵੀ ਮਿਲਣ ਵਾਸਤੇ ਆਉਂਦੇ ਨੇ, ਤੇ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਅਰੋੜਾ ਜੀ ਨੇ, ਮੁਕਾਬਲਾ ਕਿਸੇ ਤਰੀਕੇ ਦਾ ਨਹੀਂ ਹੈ ਕਿ ਆਸ਼ੂ ਤਾਂ ਆਸ਼ੂ ਜੀ ਤਾਂ ਜਿੱਤੇ ਪਏ ਨੇ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਲੋਕਤੰਤਰ ਆ, ਹਰ ਬੰਦੇ ਨੇ ਆਪਣੀ ਪਾਰਟੀ ਦੇ ਹੱਕ ਦੇ ਵਿੱਚ ਪ੍ਰਚਾਰ ਕਰਨਾ, ਹਰ ਬੰਦੇ ਨੇ ਆਪਣੇ ਕੈਂਡੀਡੇਟ ਨੂੰ ਜਿਤਾਉਣ ਦੀ ਕੋਸ਼ਿਸ਼ ਕਰਨੀ ਆ।
ਜੀ।
ਪਰ ਜੇ ਆਪਾਂ ਅਰੋੜਾ ਜੀ ਦੇ ਪਿਛਲੇ ਤਿੰਨ ਸਾਲਾਂ ਦੇ ਰਾਜਨੀਤੀ ਜੀਵਨ ਬਾਰੇ ਦੇਖੀਏ, ਇਹ ਮੈਨੂੰ ਦੱਸਦੇ ਹੋਏ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਕਿ ਆਮ ਆਦਮੀ ਪਾਰਟੀ ਦਾ ਰਾਜ ਸਭਾ ਮੈਂਬਰ ਭੇਜਿਆ ਹੋਇਆ ਅੱਜ ਤੱਕ ਹਿਸਟਰੀ ਦੇ ਅੰਦਰ, ਮੈਂ ਇਸ ਗੱਲ ਦਾ ਤੁਹਾਡੇ ਰਾਹੀਂ ਹਰ ਬੰਦੇ ਨੂੰ ਕਹਿਣਾ ਵੀ ਜਿੰਨਾ ਕੰਮ ਉਹਨੇ ਕੀਤਾ ਰਾਜ ਸਭਾ ਮੈਂਬਰ ਦਾ, ਓਨਾ ਕੋਈ ਕੰਮ ਕੀਤਾ ਹੋਇਆ ਕਿਸੇ ਪਾਰਟੀ ਦਾ ਕੈਂਡੀਡੇਟ ਲਿਆ ਕੇ ਦਿਖਾ ਦਿਓ, ਮੈਂ ਆਪਣੇ ਸ਼ਬਦਾਂ ਨੂੰ ਵਾਪਸ ਲੈ ਲੂੰਗਾ ਉਸੇ ਵੇਲੇ।
ਤੇ ਇਹ ਵੀ ਕਿਹਾ ਜਾ ਰਿਹਾ ਕਿ ਕਹਿੰਦੇ ਕਿ ਜਿਹੜਾ ਇਲੈਕਸ਼ਨਾਂ ਤੋਂ ਬਾਅਦ ਅਰੋੜਾ ਜੀ ਨੇ ਅ, ਦਿਖਣੇ ਨਹੀਂ ਲੁਧਿਆਣਾ ਦੇ ਵਿੱਚ। ਇਹਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਓਪੋਜੀਸ਼ਨ ਪਾਰਟੀਆਂ ਲਗਾਤਾਰ ਨਿਸ਼ਾਨੇ ਸਾਧਦੀਆਂ ਪਈਆਂ।
ਅਰੋੜਾ ਜੰਮਪਲ ਇੱਥੇ ਦਾ, ਗੌਰਮੈਂਟ ਕਾਲਜ ਦਾ ਪੜ੍ਹਿਆ ਹੋਇਆ, ਰਹਿੰਦਾ ਇੱਥੇ ਆ।
ਜੀ।
ਜੇ ਹੁਣ ਆਪਾਂ ਕਹਿ ਦਈਏ ਵੀ ਐਮਐਲਏ ਤਾਂ ਉਹਨੇ ਬਣਨਾ ਲੁਧਿਆਣੇ ਦਾ, ਤੇ ਉਹਨੇ ਕੋਈ ਦਿੱਲੀ ਥੋੜਾ ਰਹਿਣਾ ਵਾ ਐਮਐਲਏ ਬਣ ਕੇ।
ਜੀ। ਜੀ।
ਇੱਥੇ ਹੀ ਉਹ ਰਾਜ ਸਭਾ ਮੈਂਬਰ ਆ, ਚੰਡੀਗੜ੍ਹ ਰੋਡ ਦੇ ਉੱਤੇ ਬਿਜ਼ਨਸਮੈਨ ਬੰਦਾ ਵਾ, ਉਹ ਬਿਜ਼ਨਸ ਕਰਦਾ ਵਾ, ਕਾਰੋਬਾਰ ਕਰਦਾ।
ਹੂੰ।
ਕਾਰੋਬਾਰ ਦੇ ਵਿੱਚ ਕਦੇ ਦਿੱਲੀ ਵੀ ਜਾਣਾ ਪੈਂਦਾ, ਕਦੇ ਬੰਬੇ ਵੀ ਜਾਣਾ ਪੈਂਦਾ, ਅਸੀਂ ਵੀ ਜਾਂਦੇ ਹੀ ਆ।
ਹੂੰ। ਹੂੰ।
ਕਾਰੋਬਾਰ ਲਈ ਤਾਂ ਕੋਈ ਕਿਸੇ ਨੂੰ ਮਨਾਹੀ ਨਹੀਂ। ਜੇ ਐਮਐਲਏ ਜਾਂ ਮੰਤਰੀ ਬਣ ਜਵੇ ਕੋਈ ਤੇ ਉਹ ਕੀ ਆਪਣੇ ਘਰ ਬਹਿ ਜਾਂਦਾ? ਲੋਕ ਲੋਕ ਸੇਵਾ ਵਾ, ਲੋਕਾਂ ਦੀ ਸੇਵਾ ਲਈ। ਮੈਂ ਤੁਹਾਨੂੰ ਦੱਸਦਾ, ਮੇਰੇ ਹਲਕਾ ਸੈਂਟਰ ਦੇ ਅੰਦਰ ਪਿਛਲੇ ਪੰਜਾਹ ਸਾਲਾਂ ਤੋਂ ਸਿਵਲ ਹਸਪਤਾਲ, ਜਿੱਥੇ ਆਮ ਗਰੀਬ ਆਦਮੀ ਆ ਕੇ ਆਪਣਾ ਇਲਾਜ ਕਰਾਉਂਦਾ, ਉੱਥੇ ਅੱਜ ਤੱਕ ਕਿੰਨੀਆਂ ਸਰਕਾਰਾਂ ਆਈਆਂ ਪੰਜਾਹ ਸਾਲ 'ਚ, ਕਿਸੇ ਨੇ ਅੱਜ ਤੱਕ ਇੱਟ ਨਹੀਂ ਲਾਈ, ਚਾਹੇ ਕਾਂਗਰਸ ਹੋਵੇ, ਚਾਹੇ ਭਾਜਪਾ ਹੋਵੇ, ਚਾਹੇ ਅਕਾਲੀ ਦਲ ਹੋਵੇ।
ਜੀ।
ਪਰ ਇਹ ਪਹਿਲਾ ਰਾਜ ਸਭਾ ਮੈਂਬਰ ਆ ਜਿਹਨੇ ਅੱਜ ਉਹ ਮਸ਼ੀਨਾਂ ਲਾਤੀਆਂ ਜਿਹੜੀਆਂ ਪ੍ਰਾਈਵੇਟ ਹਸਪੀਟਲ 'ਚ ਵੀ ਹੈ ਨਹੀਂਗੀਆਂ।
ਤੇ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ, ਕਿਹੜੀ ਪਾਰਟੀ ਨਾਲ ਜਿਹੜਾ ਮੁਕਾਬਲਾ ਆਪਣਾ ਸਮਝਦੀ ਹੈ ਜੀ?
ਦੇਖੋ, ਮੁਕਾਬਲਾ ਐ ਹੁੰਦਾ ਵਾ, ਇਹ ਲੋਕਤੰਤਰ ਆ, ਜਦੋਂ ਲੋਕਾਂ ਦੀ ਕਚਹਿਰੀ 'ਚ ਜਾਣਾ ਵਾ, ਅਸੀਂ ਲੋਕਾਂ ਨੂੰ ਆਪਣੇ ਕੀਤੇ ਹੋਏ ਕੰਮ ਦੱਸਣੇ ਆ।
ਜੀ।
ਫੈਸਲਾ ਜਨਤਾ ਦਾ ਹੁੰਦਾ ਵਾ, ਜੋ ਜਨਤਾ ਨੇ ਫੈਸਲਾ ਕਰਨਾ ਉਹ ਸਾਰਿਆਂ ਨੂੰ ਮੰਨਣਾ ਪੈਂਦਾ, ਕਿਉਂਕਿ ਲੋਕਤੰਤਰ ਦਾ ਪਹਿਲਾ ਹਿੱਸਾ ਹੀ ਇਹੀ ਆ।
ਜੀ।
ਇਸ ਕਰਕੇ ਜਦੋਂ ਅਸੀਂ ਲੋਕਾਂ 'ਚ ਜਾ ਕੇ ਆਪਣੀ ਗੱਲ ਰੱਖਣੀ ਆ ਕੰਮ ਕੀਤੇ ਦੀ, ਉਦੋਂ ਅਸੀਂ ਲੋਕਾਂ ਨੇ ਦੇਖਣਾ ਇਸ ਗੱਲ ਦਾ ਫੈਸਲਾ।
ਜਿਹੜਾ ਵਾ ਉਹਨਾਂ ਨੇ ਕਿਵੇਂ ਲੈਣਾ।
ਤੇ ਚਰਚਾਵਾਂ ਬੜੀਆਂ ਨੇ। ਜੇ ਗੱਲ ਕਰੀਏ, ਪੰਜਾਬ ਪ੍ਰਧਾਨ ਰਾਜਾ ਵੜਿੰਗ ਭਾਰਤ ਭੂਸ਼ਣ ਆਸ਼ੂ ਹੁਣਾਂ ਦੇ ਘਰੇ ਜਾਂਦੇ ਨੇ ਪਰ ਉਹ ਮਿਲਦੇ ਨਹੀਂ ਉਹ, ਤੇ ਇਸ ਨੂੰ ਲੈ ਕੇ ਜਿਹੜੀ ਕਾਫੀ ਜਿਹੜਾ ਕਾਟੋ ਕਲੇਸ਼ ਕਿਹਾ ਜਾ ਰਿਹਾ ਚੱਲਦਾ ਪਿਆ, ਤੇ ਜਿਹੜਾ ਕਿਤੇ ਨਾ ਕਿਤੇ ਗੁੱਟਬਾਜੀ ਕਾਂਗਰਸ ਦੇ ਹਜੇ ਵੀ ਦੇਖਣ ਨੂੰ ਮਿਲਦੀ ਹੈ, ਇਹ ਆਮ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੁਸੀਂ?
ਦੇਖੋ, ਇਹ ਜੱਗ ਜ਼ਹਿਰ ਗੱਲ ਆ, ਚਾਰ ਚਾਰ ਮੁੱਖ ਮੰਤਰੀ ਦੇ ਕੈਂਡੀਡੇਟ ਨੇ ਕਾਂਗਰਸ ਦੇ ਵਿੱਚ ਬਣੇ ਹੋਏ, ਸਭ ਦਾ ਆਪਣਾ ਆਪਣਾ ਧੜਾ ਬਣਾਇਆ ਹੋਇਆ ਵਾ, ਉਹ ਉਹਨਾਂ ਦੇ ਅੰਦਰੂਨੀ ਆ।
ਜੀ। ਹੂੰ
ਚਾਹੇ ਰਾਜਾ ਜੀ ਨੂੰ ਆਸ਼ੂ ਜੀ ਮਿਲਣ ਚਾਹੇ ਨਾ ਮਿਲਣ, ਉਹ ਉਹਨਾਂ ਦਾ ਆਪਣਾ ਅੰਦਰੂਨੀ ਪਾਰਟੀ ਦਾ ਇੱਕ ਦੂਜੇ ਦੇ ਗੁੱਸਾ ਗਿਲਾ ਹੋਊਗਾ। ਉਹਦੇ ਵਿੱਚ ਸਾਡਾ ਤਾਂ ਕੋਈ ਇਸ ਗੱਲ ਦੇ ਵਿੱਚ ਬਿਆਨ ਦੇਣ ਦਾ ਮਤਲਬ ਨਹੀਂਗਾ।
ਹੂੰ
ਉਹ ਪਾਰਟੀ ਨੇ ਦੇਖਣਾ, ਉਹਨਾਂ ਦੀ ਹਾਈ ਕਮਾਂਡ ਨੇ ਦੇਖਣਾ ਉਹਨਾਂ ਨੂੰ ਕਿਵੇਂ ਇਕੱਠੇ ਕਰਨਾ।
ਤੇ ਜਿਮਨੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਕਿਸ ਤਰੀਕੇ ਤਿਆਰੀ ਹੈ ਜੀ?
ਦੇਖੋ, ਆਮ ਆਦਮੀ ਪਾਰਟੀ ਪਿਛਲੇ ਤਿੰਨ ਸਾਲ ਦੇ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਅੱਜ ਇੱਕ ਪੰਜਾਬ ਦੇ ਅੰਦਰ ਪਿਛਲੀਆਂ ਪਾਰਟੀਆਂ ਨੇ ਉਹ ਮਾਵਾਂ ਦੇ ਪੁੱਤਾਂ ਦੀਆਂ ਕੁੱਖਾਂ ਖਾਲੀ ਕੀਤੀਆਂ, ਜਿਹੜੀਆਂ ਮਾਵਾਂ ਦੀਆਂ ਕੁੱਖਾਂ ਖਾਲੀ ਕੀਤੀਆਂ, ਅੱਜ ਇੱਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਯੁੱਧ ਨਸ਼ੇ ਵਿਰੁੱਧ ਚਲਾ ਕੇ ਅੱਜ ਪੰਜਾਬ ਦੇ ਨੌਜਵਾਨੀ ਨੂੰ ਸਾਂਭਣ ਦਾ ਤੇ ਨੌਜਵਾਨੀ ਨੂੰ ਅੱਗੇ ਲੈ ਕੇ ਜਾਣ ਦਾ ਜੋ ਮਿਸ਼ਨ ਰਾਕਟ ਦੀ ਸਪੀਡ ਨਾਲ ਵਿਕਾਸ ਦਾ ਚਲਾਇਆ ਹੋਇਆ, ਉਹ ਅਸੀਂ ਆਪਣੇ ਲੋਕਾਂ 'ਚ ਲੈ ਕੇ ਜਾਵਾਂਗੇ।
ਜੀ। ਜੀ, ਜੇ ਗੱਲ ਕਰੀਏ ਮਨੋਜ ਕਾਲੀਆ ਜੀ ਦੇ ਘਰ ਦੇ ਉੱਪਰ ਜਿਹੜਾ ਹਮਲਾ ਵੀ ਹੋਇਆ, ਤੇ ਜੋ ਕਿ ਰਵਨੀਤ ਸਿੰਘ ਬਿੱਟੂ ਨੇ ਉਹਨਾਂ ਦਾ ਕਹਿਣਾ ਕਿ ਇਹੋ ਜਿਹੜੇ ਗ੍ਰਨੇਡ ਨੇ ਦੁਕਾਨਾਂ ਤੇ ਆਮ ਮਿਲਣ ਲੱਗ ਗਏ ਨੇ, ਤੇ ਇਹੋ ਜਿਹੀ ਸਰਕਾਰ ਦੇ ਵਿੱਚ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਮੈਂ ਕਿਸੇ ਦੇ ਸ਼ਬਦਾਂ ਦੀ ਉਹਦੇ ਵਿੱਚ ਵਾਧਾ ਨਹੀਂ ਕਰੂੰਗਾ, ਪਰ ਮੈਂ ਇੰਨੀ ਗੱਲ ਜ਼ਰੂਰ ਦੱਸਣੀ ਚਾਹੁੰਦਾ, ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਔਰ ਅਸੀਂ ਪੰਜਾਬ ਦੇ ਪਚਾਨਵੇਂ ਮੈਂਬਰ ਜਵਾਬਦੇਹੀ ਆ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨੂੰ। ਕਿਸੇ ਵਿਦੇਸ਼ੀ ਤਾਕਤ ਨੂੰ ਪੰਜਾਬ ਦੀ ਧਰਤੀ ਦਾ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਸਾਨੂੰ ਇਸ ਗੱਲ ਦਾ ਵੀ ਦੱਸਦੇ ਹੋਏ ਦੁੱਖ ਹੁੰਦਾ ਕਿ ਸਾਡਾ ਜਿਹੜਾ ਪੜੋਸੀ ਮੁਲਕ ਆ ਪਾਕਿਸਤਾਨ, ਉਹ ਇਹੋ ਜਿਹੀਆਂ ਖੋਜੀਆਂ ਜਿਹੜੀਆਂ ਸ਼ਰਾਰਤਾਂ ਨੇ ਉਹ ਪਹਿਲਾਂ ਵੀ ਕਰਦਾ ਰਿਹਾ, ਪਰ ਇਸ ਗੱਲਾਂ ਦਾ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਇਹ ਇੱਕ ਅੱਧੇ ਦਿਨ ਦੇ ਵਿੱਚ ਹੀ ਰਿਜ਼ਲਟ ਆ ਜਾਣਾ।
ਜੀ।
ਜਿਹੜੇ ਸ਼ਰਾਰਤੀ ਅਨਸਰਾਂ ਨੇ ਇਸ ਗੱਲ ਨੂੰ, ਘਟਨਾ ਨੂੰ ਇਲਜ਼ਾਮ ਦਿੱਤਾ ਵਾ, ਉਹ ਜਲਦੀ ਸਲਾਖਾਂ ਦੇ ਪਿੱਛੇ ਹੋਊਗੇ, ਉਹ ਆਪਣੇ ਕੀਤੇ ਦੀ ਸਜ਼ਾ ਪਾਊਗੇ।
ਜੀ ਬਿਲਕੁਲ। ਐਮਐਲਏ ਸਾਹਿਬ, ਗੱਲ ਕਰੀਏ ਤਾਂ ਪਹਿਲਾਂ ਤਾਂ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੇ ਪਹਿਲਾਂ ਥਾਣੇ ਉੱਤੇ ਹਮਲਾ ਹੋਇਆ ਸੀਗਾ, ਤੇ ਹੁਣ ਜਿਹੜੇ ਮੰਤਰੀਆਂ ਦੇ ਉੱਤੇ ਜਿਹੜੇ ਲਗਾਤਾਰ ਜਿਹੜੇ ਨਿਸ਼ਾਨੇ ਸਾਧੇ ਜਾ ਰਹੇ।
ਦੇਖੋ, ਗੱਲ ਸੁਣੋ ਕਿ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ, ਇਹਨੂੰ ਕਈ ਵਾਰ ਨਜ਼ਰ ਲਾਉਣ ਦੀ ਕੋਸ਼ਿਸ਼ ਕੀਤੀ, ਮੁਗਲਾਂ ਦੇ ਸਮੇਂ ਤੋਂ ਲਾ ਲਓ, ਪਰ ਇਹ ਪੰਜਾਬ ਦੀ ਧਰਤੀ ਜਿਹੜੀ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਇਹਨੂੰ ਨਾ ਕੋਈ ਨਜ਼ਰ ਲਾ ਸਕਿਆ ਪਹਿਲਾਂ, ਨਾ ਹੁਣ ਵੀ ਲਾਊਗਾ।
ਹੂੰ ਜੀ।
ਤੇ ਜਿਹੜਾ ਬੰਦਾ ਪੰਜਾਬ ਦੇ, ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ, ਜਿਹੜਾ ਬੰਦਾ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਲਈ ਜਾਂ ਵਿਦੇਸ਼ੀ ਤਾਕਤਾਂ ਦਾ ਸਾਥ ਦਊਗਾ, ਉਹਦੀ ਬਣਦੀ ਜਗ੍ਹਾ ਜਿਹੜੀ ਆ ਉਹ ਪਿੱਛੇ ਸਲਾਖਾਂ ਦੇ ਹੀ ਹੋਊਗੀ।
ਤੇ ਸੋਸ਼ਲ ਮੀਡੀਆ ਤੇ ਚਰ- ਚਰਚਾਵਾਂ ਬਹੁਤ ਨੇ, ਆਮ ਆਦਮੀ ਪਾਰਟੀ ਤੋਂ ਅਰੋੜਾ ਜੀ, ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ ਜੀ ਤੇ ਕਿਹਾ ਜਾ ਰਿਹਾ ਹੋਬੀ ਧਾਲੀਵਾਲ, ਜੋ ਕਿ ਫਿਲਮੀ ਅਦਾਕਾਰ ਨੇ, ਭਾਜਪਾ ਤੋਂ ਉਹ ਮੈਦਾਨ ਦੇ ਵਿੱਚ ਉਤਰ ਰਹੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਹਰ ਪਾਰਟੀ ਨੇ ਆਪਣਾ ਆਪਣਾ ਨੁਮਾਇੰਦਾ ਦੇਣਾ ਵਾ।
ਜੀ।
ਜਿਹੜੇ ਨੁਮਾਇੰਦੇ ਨੂੰ ਲੋਕ ਪਸੰਦ ਕਰੂਗੇ ਲੋਕਤੰਤਰ ਦੇ ਤੌਰ ਤੇ, ਉਹ ਲੋ ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਲੋਕਾਂ ਦੀ ਸੇਵਾ ਕਰੂਗਾ। ਇਹ ਲੋਕਤੰਤਰ ਆ, ਤਾਂ ਹੀ ਤਾਂ ਭਾਰਤ ਮਜ਼ਬੂਤ ਆ, ਤਾਂ ਹੀ ਤਾਂ ਭਾਰਤ ਦੀ ਤਾਕਤ ਵੱਧਦੀ ਹੈ। ਇਹ ਲੋਕਤੰਤਰ ਦਾ ਦੇਸ਼ ਆ। ਲੋਕਾਂ ਦੇ ਕਚਹਿਰੀ 'ਚ ਜਾ ਕੇ ਉੱਥੇ ਲੋਕਾਂ ਕੋਲ ਜਾਵਾਂਗੇ, ਜੋ ਅਸੀਂ ਤਿੰਨ ਸਾਲਾਂ 'ਚ ਕੰਮ ਕੀਤਾ ਜਾਂ ਸੰਜੀਵ ਅਰੋੜਾ ਜੀ ਨੇ ਰਾਜ ਸਭਾ ਬਤੌਰ ਲੋਕਾਂ ਦੀ ਸੇਵਾ ਕੀਤੀ ਆ, ਉਹ ਉਹਦੇ ਅਸੀਂ ਜਾ ਕੇ ਕੰਮ ਦੱਸਾਂਗੇ। ਫੈਸਲਾ ਲੋਕਾਂ ਦਾ ਵਾ।
ਤੇ ਜਾਂਦੇ ਹੋਏ ਲਾਸਟ ਸਵਾਲ ਹੈ, ਜਿਹੜੀ ਜਿਮਨੀ ਚੋਣਾਂ ਆ ਰਹੀਆਂ, ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਰਾਂ ਨੂੰ ਇਹੀ ਕਹੂੰਗਾ ਵੀ ਮਤ ਦਾ ਦਾਨ ਵੱਧ ਤੋਂ ਵੱਧ ਕਰੋ, ਕਿਉਂਕਿ ਗਰਮੀ ਦਾ ਸਮਾਂ ਆਉਣਾ ਵਾ।
ਜੀ।
ਜਿੰਨਾ ਤੁਸੀਂ ਲੋਕਤੰਤਰ ਨੂੰ ਮਜ਼ਬੂਤ ਕਰੋਗੇ, ਜਿੰਨਾ ਵੋਟਾਂ ਵੱਧ ਪਾਓਗੇ, ਉਨਾ ਹੀ ਲੋਕਤੰਤਰ ਮਜ਼ਬੂਤ ਹੋਊਗਾ ਔਰ ਜਿਹੜੀਆਂ ਹੋਰ ਤਾਕਤਾਂ ਨੇ, ਜਿਹੜੀਆਂ ਬ- ਦੇਸ਼ ਨੂੰ ਤੋੜਨ ਦੀਆਂ ਤਾਕਤਾਂ ਨੇ, ਉਹਨਾਂ ਦੇ ਮੂੰਹ ਤੇ ਚਪੇੜ ਹੋਊਗੀ ਜਦੋਂ ਲੋਕਤੰਤਰ ਮਜ਼ਬੂਤ ਹੋਊਗਾ।
ਜੀ ਬਿਲਕੁਲ, ਸੈਂਟਰ ਹਲਕੇ ਤੋਂ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਕਿ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਪਾ ਕੇ ਜਿਹੜਾ ਲੋਕਤੰਤਰ ਹੈ ਉਹ ਮਜ਼ਬੂਤ ਕੀਤਾ ਜਾਵੇ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, ਲੁਧਿਆਣਾ।